ਗੋਦੀ ਮੀਡਿਆ ਦੇ ਐਂਕਰਾਂ ਦੇ ਮੂੰਹ ਤੇ ਕਾਨੂੰਨ ਦੀ ਚਪੇੜ, ਦੇਸ਼ ਨੂੰ ਕਰਤਾ ਗਲਤ ਖਬਰਾਂ ਦੇ ਕੇ ਬਰਬਾਦ। ਆਖਰ ਉਹ ਕਿਹੜਾ ਪੱਤਰਕਾਰ ਹੈ ਜਿਸ ਦੇ ਖਿਲਾਫ ਕਾਂਗਰਸ ਪਾਰਟੀ ਨੇ ਚੁੱਕਿਆ ਠੋਸ ਕਦਮ, ਹੁਣ ਨਹੀਂ ਮਿਲ ਸਕਦੀ ਉਸ ਨੂੰ ਜ਼ਮਾਨਤ? ਕੀ ਹੈ ਪੂਰੀ ਖਬਰ, ਇਸ ਸਮੇਂ ਤੁਸੀਂ POSU-NAMA ਚੈਨਲ ਦੇ ਨਾਲ ਜੁੜ ਚੁੱਕੇ ਹੋ। ਦੱਸਦੇ ਹਾਂ ਕਿ ਭਾਰਤ ਤੇ ਪਾਕਿਸਤਾਨ ਦੀ ਖਿੱਚੋਤਾਣ ਨੂੰ ਲੈ ਕੇ ਜਿੰਨੀਆਂ ਗਲਤ ਖਬਰਾਂ ਗੋਦੀ ਮੀਡਿਆ ਨੇ ਲੋਕਾਂ ਤੱਕ ਪਹੁੰਚਾਈਆਂ ਨੇ, ਸ਼ਾਇਦ ਹੀ ਕਿਸੇ ਹੋਰ ਚੈਨਲ ਨੇ ਪਹੁੰਚਾਈਆਂ ਹੋਣ, ਕਿਉਂਕਿ ਗੋਦੀ ਮੀਡਿਆ ਨੇ ਦੇਸ਼ ਨੂੰ ਇਸ ਕਦਰ ਬਰਬਾਦ ਔਰ ਖੋਖਲਾ ਕਰ ਦਿੱਤਾ ਹੈ। ਅੱਜ ਹਰ ਇੱਕ ਦੀ ਜ਼ੁਬਾਨ ਦੇ ਉੱਪਰ ਗੋਦੀ ਮੀਡਿਆ ਦੇ ਕੁਝ ਇੱਕ ਐਂਕਰ ਜਿਹੜੇ ਨੇ, ਜਿਹੜੇ ਕਿ ਮਤਲਬ ਦੇਸ਼ ਨੂੰ ਬਰਬਾਦ ਕਰਨ ਦੇ ਵਿੱਚ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ, ਉਹਨਾਂ ਲੋਕਾਂ ਨੂੰ ਸ਼ਰੇਆਮ ਡਿਬੇਟਸ ਦੇ ਵਿੱਚ ਔਰ ਆਮ ਲੋਕਾਂ ਦੀ ਬੋਲਚਾਲ ਦੇ ਵਿੱਚ ਉਹਨਾਂ ਨੂੰ ਸ਼ਰੇਆਮ ਆਪਣੀ ਆਪਣੀ ਭਾਸ਼ਾ ਦੇ ਵਿੱਚ ਗਾਲਾਂ ਕੱਢੀਆਂ ਜਾ ਰਹੀਆਂ ਨੇ ਔਰ ਉਹਨਾਂ ਲੋਕਾਂ ਨੂੰ ਕੋਈ ਸੁਣਨ ਵਾਸਤੇ ਤਿਆਰ ਨਹੀਂ ਹੈ। ਤੁਹਾਨੂੰ ਮੈਂ ਦੱਸ ਦਿਆਂ ਕਿ ਗੋਦੀ ਮੀਡਿਆ ਦੀਆਂ ਗਲਤ ਖਬਰਾਂ ਕਰਕੇ ਇਹਨਾਂ ਚੈਨਲਾਂ ਦੀ TRP ਤੇ ਬਹੁਤ ਜ਼ਿਆਦਾ ਫਰਕ ਪਿਆ ਹੈ। ਉਸ ਦੇ ਜ਼ਿੰਮੇਵਾਰ ਕੋਈ ਹੋਰ ਨਹੀਂ ਹੈ, ਇਹ ਗੋਦੀ ਮੀਡਿਆ ਦੇ ਐਂਕਰ ਨੇ। ਪਤਾ ਨਹੀਂ ਕਿੱਥੋਂ ਖਬਰ ਲਿਆਉਂਦੇ ਆ, ਪਤਾ ਨਹੀਂ ਕੀ ਕਰਦੇ ਆ, ਲੇਕਿਨ ਕਾਂਗਰਸ ਪਾਰਟੀ ਨੇ ਹੁਣ ਗੋਦੀ ਮੀਡਿਆ ਦੇ ਐਂਕਰਾਂ ਦੇ ਉੱਪਰ ਇੱਕ ਬਹੁਤ ਵੱਡਾ ਸਟੈਪ ਚੱਕਣ ਦਾ ਫੈਸਲਾ ਕੀਤਾ ਹੈ ਔਰ ਕੁਝ ਉਹਨਾਂ ਨੇ FIR ਦਰਜ ਵੀ ਕਰਵਾ ਦਿੱਤੀਆਂ ਨੇ। ਮੈਂ ਦੱਸ ਦਿਆਂ ਕਿ ਦੇਰ ਆਏ ਦਰੁਸਤ ਆਏ, ਲੇਕਿਨ ਜੇਕਰ ਇਹ ਪਹਿਲਾ ਫੈਸਲਾ ਲਿਆ ਜਾਂਦਾ ਹੈ ਇਹਨਾਂ ਐਂਕਰਾਂ ਦੇ ਉੱਪਰ ਕਿ ਇਸ ਤਰ੍ਹਾਂ ਦੀਆਂ ਗਲਤ ਗਲਤ ਖਬਰਾਂ ਫੈਲਾ ਕੇ ਇਹ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ, ਦੇਸ਼ ਨੂੰ ਗੁੰਮਰਾਹ ਕਰ ਰਹੇ ਨੇ, ਸ਼ਾਇਦ ਅੱਜ ਐਂਕਰ ਬਹੁਤ ਸਾਰੇ ਨੇ ਜੋ ਇਸ ਤਰ੍ਹਾਂ ਦੀਆਂ ਝੂਠੀਆਂ ਖਬਰਾਂ ਫੈਲਾਉਣ ਤੋਂ ਬਾਜ਼ ਆਉਂਦੇ। ਅਰਨਬ ਗੋਸਵਾਮੀ ਹੈ ਜੋ ਕਿ ਰਿਪਬਲਿਕਨ ਪਬਲਿਕ TV ਦਾ ਇੱਕ ਐਂਕਰ ਹੈ ਔਰ ਉਸ ਦਾ ਉਹ ਮਾਲਕ ਵੀ ਦੱਸਿਆ ਜਾ ਰਿਹਾ, ਜੇ ਕੋਈ ਗਲਤੀ ਨਾ ਹੋਈ ਹੋਵੇ ਤਾਂ ਉਸ ਦੇ ਉੱਪਰ ਬਹੁਤ ਵੱਡੀ ਜਿਹੜੀ ਕਾਰਵਾਈ ਹੈ ਉਹ ਕੀਤੀ ਜਾ ਰਹੀ ਹੈ। ਮਤਲਬ ਹੁਣ ਕਿਤੇ ਨਾ ਕਿਤੇ ਕਾਨੂੰਨੀ ਤੌਰ ਤੇ ਇਹਨਾਂ ਨੂੰ ਅਜਿਹਾ ਸਿੱਧਾ ਕਰਨ ਦਾ ਮਨ ਜਿਹੜਾ ਹੈ ਉਹ ਬਣਾ ਲਿਆ ਹੈ। ਦੇਖੋ, ਭਾਰਤ ਤੇ ਪਾਕਿਸਤਾਨ ਦੇ ਇਸ ਤਣਾਅ ਨੂੰ ਲੈ ਕੇ ਜਿੰਨੀਆਂ ਗਲਤ ਖਬਰਾਂ, ਪਾਕਿਸਤਾਨ ਦੇ ਲਾਹੌਰ ਦੇ ਉੱਪਰ ਭਾਰਤ ਦਾ ਕਬਜ਼ਾ, ਪਿਸ਼ਾਵਰ ਦੇ ਉੱਪਰ ਭਾਰਤ ਦਾ ਕਬਜ਼ਾ, ਕਿੱਥੇ ਇਹਨਾਂ ਨੂੰ ਪੁੱਛੇ ਕਿ ਹੁਣ ਕਿੱਥੇ ਆ ਉਹ ਕਬਜ਼ਾ? ਇਸ ਟਾਈਮ ਕੀ ਅਸੀਂ ਲੋਕ ਜਿਹੜਾ ਹੈ ਉਹ ਲਾਹੌਰ ਦੇ ਉੱਪਰ ਕਬਜ਼ਾ ਕਰਨ ਕਰਕੇ ਅਸੀਂ ਲਾਹੌਰ ਜਾ ਸਕਦੇ ਆ, ਪਿਸ਼ਾਵਰ ਦੇ ਉੱਪਰ ਜਾ ਸਕਦੇ ਆ? ਮਤਲਬ ਕਿਸ ਕਿਸ ਤਰ੍ਹਾਂ ਦੀਆਂ ਖਬਰਾਂ ਇਹਨਾਂ ਨੇ ਪਹੁੰਚਾਈਆਂ ਨੇ ਔਰ ਅੱਜ ਇਹ ਡਰੇ ਹੋਏ ਨੇ, ਸਹਿਮੇ ਹੋਏ ਨੇ। ਇਹਨਾਂ ਨੂੰ ਪਤਾ ਹੈ ਕਿ ਜੇਕਰ ਹੁਣ ਅਸੀਂ ਕੋਈ ਇਹੋ ਜਿਹਾ ਕੰਮ ਕੀਤਾ ਹੈ ਤੇ ਜਿਸ ਤਰ੍ਹਾਂ ਅਰਨਬ ਗੋਸਵਾਮੀ ਨੇ ਗਲਤ ਖਬਰਾਂ ਤੇ ਮਤਲਬ ਫੈਲਾ ਕੇ ਕਾਂਗਰਸ ਪਾਰਟੀ ਨੂੰ ਬਦਨਾਮ ਕਰਨੇ ਦੀ ਕੋਸ਼ਿਸ਼ ਕੀਤੀ ਹੈ ਔਰ ਹੁਣ ਉਹਦਾ ਜਿਹੜਾ ਜੁਰਮਾਨਾ ਹੈ ਉਹ ਭੁਗਤੇਗਾ। ਦੋਸਤੋ, ਮੈਂ ਦੱਸ ਦਿਆਂ ਕਿ ਜੇਕਰ ਸੋਸ਼ਲ ਮੀਡੀਆ ਦੇ ਉੱਪਰ ਬਹੁਤ ਸਾਰੇ ਇਮਾਨਦਾਰ ਐਂਕਰ ਨੇ, ਜਿਵੇਂ ਉਹਨਾਂ ਦੇ ਵਿੱਚੋਂ ਸਭ ਰਵਨੀਸ਼ ਜੀ ਹੈ, ਸ਼ਰਮਾ ਜੀ ਹੈ, ਹੋਰ ਬਹੁਤ ਸਾਰੇ ਨੇ ਜਿਹੜੇ ਕਿ ਮਤਲਬ ਬਹੁਤ ਡਿਟੇਲ ਦੇ ਵਿੱਚ ਔਰ ਬਿਲਕੁਲ ਠੀਕ ਖਬਰ ਦਿੰਦੇ ਨੇ, ਜਿਸ ਦੀ ਕਮਜ਼ੋਰੀ, ਜਿਸ ਦੀ ਗਲਤੀ, ਉਸ ਦੀ ਗਲਤੀ ਦੱਸਦੇ ਨੇ। ਇਹ ਨਹੀਂ ਕਿ ਇਹ ਗੋਦੀ ਮੀਡਿਆ ਦੇ ਜਿਨ੍ਹਾਂ ਲੋਕਾਂ, ਜਿਹੜੇ ਐਂਕਰ ਨੇ, ਜਿਹੜੇ ਕਿ ਮਤਲਬ ਜਿਨ੍ਹਾਂ ਦਾ ਘਰ ਹੀ ਝੂਠ ਬੋਲਣ ਤੇ ਸਿਵਾ ਮਤਲਬ ਨਹੀਂ ਚੱਲਦਾ ਹੈ, ਉਹਨਾਂ ਲੋਕਾਂ ਨੂੰ ਹੁਣ ਜਿਹੜਾ ਹੈ ਆਮ ਲੋਕ ਵੀ ਜਵਾਬ ਦੇਣ ਲੱਗ ਪਏ ਨੇ ਔਰ ਸ਼ਰੇਆਮ ਸੋਸ਼ਲ ਮੀਡੀਆ ਤੇ ਉਹਨਾਂ ਨੂੰ ਕੋਸਦੇ ਨਜ਼ਰ ਆ ਰਹੇ ਨੇ, ਉਹਨਾਂ ਨੂੰ ਬੁਰਾ ਭਲਾ ਕਹਿੰਦੇ ਨਜ਼ਰ ਆ ਰਹੇ ਨੇ। ਤੁਸੀਂ ਬਹੁਤ ਸਾਰੇ ਨੇਤਾਵਾਂ ਦੀਆਂ ਡਿਬੇਟਸ ਵੀ ਦੇਖੀਆਂ ਹੋਣਗੀਆਂ, ਜਿਹਦੇ ਵਿੱਚ ਨੇਤਾ ਜਿਹੜੇ ਨੇ ਉਹ ਗੋਦੀ ਮੀਡਿਆ ਦੇ ਨਾਲ ਰਿਲੇਟਡ ਐਂਕਰ ਜਿਹੜੇ ਨੇ ਉਹਨਾਂ ਨੂੰ ਖਰੀਆਂ ਖਰੀਆਂ ਸੁਣਾਉਂਦੇ ਜਿਹੜੇ ਆ ਉਹ ਨਜ਼ਰ ਆ ਰਹੇ ਨੇ। ਸੋ ਇਸ ਕਰਕੇ ਕਿਤੇ ਨਾ ਕਿਤੇ ਪਤਾ ਇਹਨਾਂ ਲੋਕਾਂ ਨੂੰ ਵੀ ਹੈ ਕਿ ਹੁਣ ਸਾਡੀ ਜਿਹੜੀ ਹੈ ਦਿਨੋਂ ਦਿਨ ਬੁੱਕਤ ਜਿਹੜੀ ਆ ਉਹ ਘਟਦੀ ਜਾਂਦੀ ਹੈ। ਦੇਖੋ, ਕਿਸੇ ਵੀ ਚੀਜ਼ ਦਾ ਇੱਕ ਅੰਤ ਸਮਾਂ ਜ਼ਰੂਰ ਤੈਅ ਕੀਤਾ ਹੈ ਉਸ ਕੁਦਰਤ ਨੇ। ਇੱਕ ਬਾਲ ਹੈ, ਉਹਨੂੰ ਆਪਾਂ ਜਿੰਨੀ ਮਰਜ਼ੀ ਉਚਾਈ ਤੇ ਮਾਰ ਦਈਏ, ਉਹ ਉਨੀ ਉੱਚੀ ਤੇ ਜਾਵੇਗੀ, ਲੇਕਿਨ ਕੁਦਰਤ ਦਾ ਕਾਨੂੰਨ ਹੈ ਕਿ ਜਿੰਨੀ ਉਚਾਈ ਤੋਂ ਜਾਵੇਗੀ ਉਨੀ ਹੀ ਜ਼ਮੀਨ ਦੇ ਉੱਪਰ ਉਹ ਤੇਜ਼ੀ ਦੇ ਨਾਲ ਮੂੰਹ ਭਰਨੇ ਗਿਰੇਗੀ। ਪੱਤਰਕਾਰਤਾ ਦਾ ਜੇ ਨਾਮ ਲਈਏ ਤਾਂ ਚੌਥਾ ਸਤੰਭ ਮੰਨਿਆ ਜਾਂਦਾ ਹੈ, ਪਰ ਇਹਨਾਂ ਲੋਕਾਂ ਨੇ ਪੱਤਰਕਾਰਤਾ ਨੂੰ ਬਿਲਕੁਲ ਬਰਬਾਦ ਕਰ ਦਿੱਤਾ ਹੈ। ਜਿਹੜੇ ਬੱਚੇ ਬੱਚੀਆਂ ਅੱਗੇ ਪੱਤਰਕਾਰਤਾ ਵਿੱਚ ਆਉਣੇ ਚਾਹੁੰਦੇ ਨੇ, ਉਹ ਰਿਪੋਰਟਰ ਦੇ ਤੌਰ ਤੇ ਕੰਮ ਕਰਨਾ ਚਾਹੁੰਦੇ ਨੇ, ਜਰਨਲਿਸਟ ਦੇ ਤੌਰ ਤੇ ਕੰਮ ਕਰਨਾ ਚਾਹੁੰਦੇ ਨੇ, ਇਹਨਾਂ ਲੋਕਾਂ ਦੀਆਂ ਕੀਤੀਆਂ ਹੋਈਆਂ ਗਲਤੀਆਂ ਕਰਕੇ ਉਹ ਬੱਚੇ ਸ਼ਾਇਦ ਅੱਗੇ ਸਟੈਪ ਨਹੀਂ ਚੱਕ ਪਾ ਰਹੇ। ਸੋ ਇਸ ਕਰਕੇ ਇੱਕ ਬਹੁਤ ਵੱਡਾ ਮਤਲਬ ਹੁਣ ਕਾਨੂੰਨ ਦੀ ਚਪੇੜ ਹੈ ਅਰਨਬ ਗੋਸਵਾਮੀ ਦੇ ਉੱਪਰ। ਦੇਖਦੇ ਹਾਂ ਕਿ ਭਵਿੱਖ ਵਿੱਚ ਹੁਣ ਕੀ ਹੋਵੇਗਾ। ਜੁੜੇ ਰਹੋ POSU-NAMA ਚੈਨਲ ਦੇ ਨਾਲ।